ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਦਰੀਆਂ ਬੁਣਨ ਵਾਲੀ ਘੋੜੀ ਅਤੇ ਦਰੀਆਂ ਬੁਣਨ ਵਾਲੇ ਅੱਡੇ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਦਰੀਆਂ ਬੁਣਨ ਵਾਲੀ ਘੋੜੀ ਅਤੇ ਦਰੀਆਂ ਬੁਣਨ ਵਾਲੇ ਅੱਡੇ ਬਾਰੇ ਗੱਲ ਕਰਾਂਗੇ।
ਦਰੀਆਂ ਬੁਣਨ ਲਈ ਪੱਟੀ ਪੱਖਲੀ ਬੁਣਨ ਲਈ ਤਾਣੇ ਤਾ ਤਣੇ ਤਾਣੇ ਉੱਪਰ ਲੱਕੜ ਦੇ ਬਣੇ ਜਿਸ ਸੰਦ ਨੂੰ ਰੱਖਿਆ ਜਾਂਦਾ ਹੈ, ਉਸ ਨੂੰ ਘੋੜੀ ਕਹਿੰਦੇ ਹਨ।
ਦਰੀਆਂ ਬੁਣਨ ਲਈ ਪੱਟੀ ਪੱਖਲੀ ਬੁਣਨ ਲਈ ਤਾਣੇ ਤਾ ਤਣੇ ਤਾਣੇ ਉੱਪਰ ਲੱਕੜ ਦੇ ਬਣੇ ਜਿਸ ਸੰਦ ਨੂੰ ਰੱਖਿਆ ਜਾਂਦਾ ਹੈ, ਉਸ ਨੂੰ ਘੋੜੀ ਕਹਿੰਦੇ ਹਨ।
ਸੇਵੀਆਂ ਵੱਟਣ ਵਾਲੇ ਲੋਹੇ ਦੇ ਬਣੇ ਇੱਕ ਸੰਦ ਨੂੰ ਵੀ ਘੋੜੀ ਕਹਿੰਦੇ ਹਨ।
ਸੇਵੀਆਂ ਵੱਟਣ ਵਾਲੇ ਲੋਹੇ ਦੇ ਬਣੇ ਇੱਕ ਸੰਦ ਨੂੰ ਵੀ ਘੋੜੀ ਕਹਿੰਦੇ ਹਨ।
ਜੁਲਾਹੇ ਤਾਣੇ ਨੂੰ ਪਾਣ ਦੇਣ ਸਮੇਂ ਜਿਸ ਸੋਟੀਆਂ ਦੀ ਵਰਤੋਂ ਕਰਦੇ ਹਨ, ਉਸ ਨੂੰ ਵੀ ਘੋੜੀ ਕਿਹਾ ਜਾਂਦਾ ਹੈ।
ਜੁਲਾਹੇ ਤਾਣੇ ਨੂੰ ਪਾਣ ਦੇਣ ਸਮੇਂ ਜਿਸ ਸੋਟੀਆਂ ਦੀ ਵਰਤੋਂ ਕਰਦੇ ਹਨ, ਉਸ ਨੂੰ ਵੀ ਘੋੜੀ ਕਿਹਾ ਜਾਂਦਾ ਹੈ।
ਊਠ ਦੀ ਕੰਡ 'ਤੇ ਕੁਹਾਟ ਨਾਲ ਊਠ ਦੀ ਬੀਂਡੀ ਦੀ ਲੱਕੜੀ ਦਾ ਜੋ ਫਰੇਮ ਰੱਖਿਆ ਹੁੰਦਾ ਹੈ, ਉਸ ਨੂੰ ਵੀ ਘੋੜੀ ਕਹਿੰਦੇ ਹਨ।
ਊਠ ਦੀ ਕੰਡ 'ਤੇ ਕੁਹਾਟ ਨਾਲ ਊਠ ਦੀ ਬੀਂਡੀ ਦੀ ਲੱਕੜੀ ਦਾ ਜੋ ਫਰੇਮ ਰੱਖਿਆ ਹੁੰਦਾ ਹੈ, ਉਸ ਨੂੰ ਵੀ ਘੋੜੀ ਕਹਿੰਦੇ ਹਨ।
ਸਵਾਰੀ ਕਰਨ ਵਾਲੇ ਇੱਕ ਜਾਨਵਰ ਨੂੰ ਵੀ ਘੋੜੀ ਕਹਿੰਦੇ ਹਨ।
ਸਵਾਰੀ ਕਰਨ ਵਾਲੇ ਇੱਕ ਜਾਨਵਰ ਨੂੰ ਵੀ ਘੋੜੀ ਕਹਿੰਦੇ ਹਨ।
ਪਰ ਮੈਂ ਅੱਜ ਤੁਹਾਡੇ ਨਾਲ ਪੱਟੀ ਪੱਖਲੀ ਵਾਲੀ ਘੋੜੀ ਬਾਰੇ ਗੱਲ ਕਰਨ ਜਾ ਰਹੀ ਹਾਂ।
ਪਰ ਮੈਂ ਅੱਜ ਤੁਹਾਡੇ ਨਾਲ ਪੱਟੀ ਪੱਖਲੀ ਵਾਲੀ ਘੋੜੀ ਬਾਰੇ ਗੱਲ ਕਰਨ ਜਾ ਰਹੀ ਹਾਂ।
ਦਰੀਆਂ ਬੁਣਨ ਵਾਲੀ ਘੋੜੀ ਦੀ ਲੰਬਾਈ ਆਮ ਤੌਰ 'ਤੇ ਛੇ ਕੁ ਫੁੱਟ ਹੁੰਦੀ ਹੈ।
ਦਰੀਆਂ ਬੁਣਨ ਵਾਲੀ ਘੋੜੀ ਦੀ ਲੰਬਾਈ ਆਮ ਤੌਰ 'ਤੇ ਛੇ ਕੁ ਫੁੱਟ ਹੁੰਦੀ ਹੈ।
ਇਸ ਦੇ ਚਾਰ ਪਾਵੇ ਹੁੰਦੇ ਹਨ।
ਇਸ ਦੇ ਚਾਰ ਪਾਵੇ ਹੁੰਦੇ ਹਨ।
ਪਾਵਿਆਂ ਦੀ ਲੰਬਾਈ ਆਮ ਤੌਰ 'ਤੇ ਦੋ ਕੁ ਫੁੱਟ ਦੀ ਹੁੰਦੀ ਹੈ।
ਪਾਵਿਆਂ ਦੀ ਲੰਬਾਈ ਆਮ ਤੌਰ 'ਤੇ ਦੋ ਕੁ ਫੁੱਟ ਦੀ ਹੁੰਦੀ ਹੈ।
ਇਹਨਾਂ ਪਾਵਿਆਂ ਦੇ ਉੱਪਰਲੇ ਸਿਰਿਆਂ ਵਿੱਚ ਚੂਲਾਂ ਪਾਈਆਂ ਹੁੰਦੀਆਂ ਹਨ।
ਇਹਨਾਂ ਪਾਵਿਆਂ ਦੇ ਉੱਪਰਲੇ ਸਿਰਿਆਂ ਵਿੱਚ ਚੂਲਾਂ ਪਾਈਆਂ ਹੁੰਦੀਆਂ ਹਨ।
ਦੋ ਹੋਰ ਫੁੱਟ ਦੋ ਹੋਰ ਦੋ ਕੁ ਫੁੱਟ ਦੀ ਲੰਬਾਈ 'ਤੇ ਚਾਰ ਜਾਂ ਪੰਜ ਕੁ ਇੰਚ ਮੋਟਾਈ ਦੀਆਂ ਲੱਕੜਾਂ ਲਈਆਂ ਜਾਂਦੀਆਂ ਹਨ।
ਦੋ ਹੋਰ ਫੁੱਟ ਦੋ ਹੋਰ ਦੋ ਕੁ ਫੁੱਟ ਦੀ ਲੰਬਾਈ 'ਤੇ ਚਾਰ ਜਾਂ ਪੰਜ ਕੁ ਇੰਚ ਮੋਟਾਈ ਦੀਆਂ ਲੱਕੜਾਂ ਲਈਆਂ ਜਾਂਦੀਆਂ ਹਨ।
ਇਹਨਾਂ ਲੱਕੜਾਂ ਦੇ ਦੋਵੇਂ ਕਿਨਾਰਿਆਂ ਦੇ ਨੇੜੇ ਇੱਕ ਇੱਕ ਸੱਲ ਪਾਇਆ ਜਾਂਦਾ ਹੈ।
ਇਹਨਾਂ ਲੱਕੜਾਂ ਦੇ ਦੋਵੇਂ ਕਿਨਾਰਿਆਂ ਦੇ ਨੇੜੇ ਇੱਕ ਇੱਕ ਸੱਲ ਪਾਇਆ ਜਾਂਦਾ ਹੈ।
ਇਹਨਾਂ ਸੱਲਾਂ ਇਹ ਇਹਨਾਂ ਸੱਲ ਪਾਈਆਂ ਲੱਕੜਾਂ ਨੂੰ ਫੱਲੜ ਕਹਿੰਦੇ ਹਨ।
ਇਹਨਾਂ ਸੱਲਾਂ ਇਹ ਇਹਨਾਂ ਸੱਲ ਪਾਈਆਂ ਲੱਕੜਾਂ ਨੂੰ ਫੱਲੜ ਕਹਿੰਦੇ ਹਨ।
ਫੇਰ ਦੋ ਪਾਵਿਆਂ ਨੂੰ ਥੋੜ੍ਹਾ ਜਿਹਾ ਤਿਰਛਾ ਕਰਕੇ ਉਹਨਾਂ ਦੀਆਂ ਚੂਲਾਂ ਨੂੰ ਫੱਲੜ ਵਿੱਚ ਠੋਕ ਦਿੱਤਾ ਜਾਂਦਾ ਹੈ।
ਫੇਰ ਦੋ ਪਾਵਿਆਂ ਨੂੰ ਥੋੜ੍ਹਾ ਜਿਹਾ ਤਿਰਛਾ ਕਰਕੇ ਉਹਨਾਂ ਦੀਆਂ ਚੂਲਾਂ ਨੂੰ ਫੱਲੜ ਵਿੱਚ ਠੋਕ ਦਿੱਤਾ ਜਾਂਦਾ ਹੈ।
ਫੇਰ ਦੋਵੇਂ ਫੱਲੜਾਂ ਦੇ ਉੱਪਰ ਇੱਕ ਛੇ ਕੁ ਫੁੱਟ ਲੰਬੀ ਗੋਲ ਲੱਕੜ ਲਾ ਕੇ ਇਹਨਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ।
ਫੇਰ ਦੋਵੇਂ ਫੱਲੜਾਂ ਦੇ ਉੱਪਰ ਇੱਕ ਛੇ ਕੁ ਫੁੱਟ ਲੰਬੀ ਗੋਲ ਲੱਕੜ ਲਾ ਕੇ ਇਹਨਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ।
ਇਸ ਗੋਲ ਲੱਗੀ ਲੱਕੜ ਨੂੰ ਵੀ ਫੱਲੜ ਕਹਿੰਦੇ ਹਨ।
ਇਸ ਗੋਲ ਲੱਗੀ ਲੱਕੜ ਨੂੰ ਵੀ ਫੱਲੜ ਕਹਿੰਦੇ ਹਨ।
ਇਸ ਤਰ੍ਹਾਂ ਘੋੜੀ ਬਣਦੀ ਹੈ।
ਇਸ ਤਰ੍ਹਾਂ ਘੋੜੀ ਬਣਦੀ ਹੈ।
ਘੋੜੀ ਦੀ ਵਰਤੋਂ ਕਰਨ ਲਈ ਘੋੜੀ ਦੇ ਦੋਵੇਂ ਫੱਲੜਾਂ ਦੇ ਨੇੜੇ ਦੋਵੇਂ ਪਾਸੇ ਡੇਢ ਕੁ ਫੁੱਟ ਦੇ ਦੋ ਡੰਡੇ ਰੱਖੇ ਹੁੰਦੇ ਹਨ।
ਘੋੜੀ ਦੀ ਵਰਤੋਂ ਕਰਨ ਲਈ ਘੋੜੀ ਦੇ ਦੋਵੇਂ ਫੱਲੜਾਂ ਦੇ ਨੇੜੇ ਦੋਵੇਂ ਪਾਸੇ ਡੇਢ ਕੁ ਫੁੱਟ ਦੇ ਦੋ ਡੰਡੇ ਰੱਖੇ ਹੁੰਦੇ ਹਨ।
ਇਹਨਾਂ ਡੰਡਿਆਂ ਨੂੰ ਕਾਟੋ ਕਹਿੰਦੇ ਹਨ।
ਇਹਨਾਂ ਡੰਡਿਆਂ ਨੂੰ ਕਾਟੋ ਕਹਿੰਦੇ ਹਨ।
ਇਹਨਾਂ ਕਾਟੋਆਂ ਦੇ ਦੋਵੇਂ ਸਿਰਿਆਂ 'ਤੇ ਥੋੜ੍ਹੇ-ਥੋੜ੍ਹੇ ਵਾਢੇ ਪਾਏ ਹੁੰਦੇ ਹਨ।
ਇਹਨਾਂ ਕਾਟੋਆਂ ਦੇ ਦੋਵੇਂ ਸਿਰਿਆਂ 'ਤੇ ਥੋੜ੍ਹੇ-ਥੋੜ੍ਹੇ ਵਾਢੇ ਪਾਏ ਹੁੰਦੇ ਹਨ।
ਇਹਨਾਂ ਵਾਢਿਆਂ ਵਿੱਚ ਰੱਸੀਆਂ ਪਾਈਆਂ ਹੁੰਦੀਆਂ ਹਨ।
ਇਹਨਾਂ ਵਾਢਿਆਂ ਵਿੱਚ ਰੱਸੀਆਂ ਪਾਈਆਂ ਹੁੰਦੀਆਂ ਹਨ।
ਇਹਨਾਂ ਰੱਸੀਆਂ ਨੂੰ ਤਾਣੇ ਵਿੱਚ ਘੋੜੀ ਦੇ ਅੱਗੇ ਤੇ ਪਿੱਛੇ ਪਾਏ ਡੰਡਿਆਂ ਦੇ ਸਿਰਿਆਂ ਨਾਲ ਬੰਨ੍ਹਿਆ ਜਾਂਦਾ ਹੈ।
ਇਹਨਾਂ ਰੱਸੀਆਂ ਨੂੰ ਤਾਣੇ ਵਿੱਚ ਘੋੜੀ ਦੇ ਅੱਗੇ ਤੇ ਪਿੱਛੇ ਪਾਏ ਡੰਡਿਆਂ ਦੇ ਸਿਰਿਆਂ ਨਾਲ ਬੰਨ੍ਹਿਆ ਜਾਂਦਾ ਹੈ।
ਤਾਣੇ ਵਿੱਚ ਪਾਏ ਇਹਨਾਂ ਡੰਡਿਆਂ ਨੂੰ ਮੱਕੜੇ ਕਹਿੰਦੇ ਹਨ।
ਤਾਣੇ ਵਿੱਚ ਪਾਏ ਇਹਨਾਂ ਡੰਡਿਆਂ ਨੂੰ ਮੱਕੜੇ ਕਹਿੰਦੇ ਹਨ।
ਜਨਾਨੀਆਂ ਕਾਟੋਆਂ ਨੂੰ ਅੱਗੇ-ਪਿੱਛੇ ਸਿੱਟ ਕੇ ਹੀ ਦਰੀਆਂ ਬੁਣਦੀਆਂ ਹਨ।
ਜਨਾਨੀਆਂ ਕਾਟੋਆਂ ਨੂੰ ਅੱਗੇ-ਪਿੱਛੇ ਸਿੱਟ ਕੇ ਹੀ ਦਰੀਆਂ ਬੁਣਦੀਆਂ ਹਨ।
ਕਾਟੋਆਂ ਨੂੰ ਅੱਗੇ-ਪਿੱਛੇ ਸਿੱਟਣ ਨੂੰ ਦਮ ਸਿੱਟਣਾ ਕਹਿੰਦੇ ਹਨ।
ਕਾਟੋਆਂ ਨੂੰ ਅੱਗੇ-ਪਿੱਛੇ ਸਿੱਟਣ ਨੂੰ ਦਮ ਸਿੱਟਣਾ ਕਹਿੰਦੇ ਹਨ।
ਪੱਟੀ ਪੱਟੀ ਪੱਖਲੀ ਬਣਾਉਣ ਵਾਲੀ ਘੋੜੀ ਵੀ ਦਰੀਆਂ ਬੁਣਨ ਵਾਲੀ ਘੋੜੀ ਦੀ ਤਰ੍ਹਾਂ ਹੀ ਬਣਾਈ ਜਾਂਦੀ ਹੈ।
ਪੱਟੀ ਪੱਟੀ ਪੱਖਲੀ ਬਣਾਉਣ ਵਾਲੀ ਘੋੜੀ ਵੀ ਦਰੀਆਂ ਬੁਣਨ ਵਾਲੀ ਘੋੜੀ ਦੀ ਤਰ੍ਹਾਂ ਹੀ ਬਣਾਈ ਜਾਂਦੀ ਹੈ।
ਫ਼ਰਕ ਸਿਰਫ਼ ਇਹ ਹੁੰਦਾ ਹੈ ਕਿ ਇਸ ਘੋੜੀ ਦੀ ਲੰਬਾਈ ਸੱਤ ਜਾਂ ਅੱਠ ਕੁ ਫੁੱਟ ਹੁੰਦੀ ਹੈ।
ਫ਼ਰਕ ਸਿਰਫ਼ ਇਹ ਹੁੰਦਾ ਹੈ ਕਿ ਇਸ ਘੋੜੀ ਦੀ ਲੰਬਾਈ ਸੱਤ ਜਾਂ ਅੱਠ ਕੁ ਫੁੱਟ ਹੁੰਦੀ ਹੈ।
ਹੁਣ ਘੋੜੀ ਦੀ ਥਾਂ ਫੱਟੀ ਵਰਤ ਕੇ ਵੀ ਦਰੀਆਂ ਬੁਣੀਆਂ ਜਾਂਦੀਆਂ ਹਨ।
ਹੁਣ ਘੋੜੀ ਦੀ ਥਾਂ ਫੱਟੀ ਵਰਤ ਕੇ ਵੀ ਦਰੀਆਂ ਬੁਣੀਆਂ ਜਾਂਦੀਆਂ।
ਹਨ।
ਤੇ ਹੁਣ ਆਪਾਂ ਦਰੀਆਂ ਬੁਣਨ ਵਾਲੇ ਅੱਡੇ ਬਾਰੇ ਗੱਲ ਕਰਾਂਗੇ।
ਤੇ ਹੁਣ ਆਪਾਂ ਦਰੀਆਂ ਬੁਣਨ ਵਾਲੇ ਅੱਡੇ ਬਾਰੇ ਗੱਲ ਕਰਾਂਗੇ।
ਥੋੜ੍ਹੇ ਸਮੇਂ ਲਈ ਕੰਮ ਕਰਨ ਲਈ ਲੱਕੜ ਦੇ ਆਰਜ਼ੀ ਬਣਾਏ ਜਿਸ ਫਰੇਮ 'ਤੇ ਦਰੀ ਬੁਣੀ ਜਾਂਦੀ ਸੀ, ਉਸ ਨੂੰ ਦਰੀਆਂ ਬੁਣਨ ਵਾਲਾ ਅੱਡਾ ਕਹਿੰਦੇ ਹਨ।
ਥੋੜ੍ਹੇ ਸਮੇਂ ਲਈ ਕੰਮ ਕਰਨ ਲਈ ਲੱਕੜ ਦੇ ਆਰਜ਼ੀ ਬਣਾਏ ਜਿਸ ਫਰੇਮ 'ਤੇ ਦਰੀ ਬੁਣੀ ਜਾਂਦੀ ਸੀ, ਉਸ ਨੂੰ ਦਰੀਆਂ ਬੁਣਨ ਵਾਲਾ ਅੱਡਾ ਕਹਿੰਦੇ ਹਨ।
ਇਹ ਅੱਡਾ ਆਮ ਤੌਰ 'ਤੇ ਘਰ ਦੇ ਖੁੱਲ੍ਹੇ ਦਲਾਨ ਬਰਾਂਡੇ ਵਿੱਚ ਬਣਾਇਆ ਜਾਂਦਾ ਸੀ, ਤਾਂ ਜੋ ਦਰੀਆਂ ਬੁਣਨ ਵਾਲੀਆਂ ਇਸਤਰੀਆਂ ਨੂੰ ਹਵਾ ਲੱਗਦੀ ਰਹੇ।
ਇਹ ਅੱਡਾ ਆਮ ਤੌਰ 'ਤੇ ਘਰ ਦੇ ਖੁੱਲ੍ਹੇ ਦਲਾਨ ਬਰਾਂਡੇ ਵਿੱਚ ਬਣਾਇਆ ਜਾਂਦਾ ਸੀ, ਤਾਂ ਜੋ ਦਰੀਆਂ ਬੁਣਨ ਵਾਲੀਆਂ ਇਸਤਰੀਆਂ ਨੂੰ ਹਵਾ ਲੱਗਦੀ ਰਹੇ।
ਕਿਉਂ ਜੋ ਦਰੀਆਂ ਆਮ ਤੌਰ 'ਤੇ ਗਰਮੀ ਦੇ ਮੌਸਮ ਵਿੱਚ ਬਣਾਈਆਂ ਜਾਂਦੀਆਂ ਸਨ।
ਕਿਉਂ ਜੋ ਦਰੀਆਂ ਆਮ ਤੌਰ 'ਤੇ ਗਰਮੀ ਦੇ ਮੌਸਮ ਵਿੱਚ ਬਣਾਈਆਂ ਜਾਂਦੀਆਂ ਸਨ।
ਪਹਿਲੇ ਸਮਿਆਂ ਵਿੱਚ ਬਿਜਲੀ ਨਹੀਂ ਹੁੰਦੀ ਸੀ, ਹਵਾ ਹੱਥ ਨਾਲ ਚਲਾਉਣ ਵਾਲੇ ਪੱਖਿਆਂ ਤੋਂ ਹੀ ਲਈ ਜਾਂਦੀ ਸੀ।
ਪਹਿਲੇ ਸਮਿਆਂ ਵਿੱਚ ਬਿਜਲੀ ਨਹੀਂ ਹੁੰਦੀ ਸੀ। ਹਵਾ ਹੱਥ ਨਾਲ ਚਲਾਉਣ ਵਾਲੇ ਪੱਖਿਆਂ ਤੋਂ ਹੀ ਲਈ ਜਾਂਦੀ ਸੀ।
ਅੱਡਾ ਬਣਾਉਣ ਲਈ ਧਰਤੀ ਵਿੱਚ ਦੋ ਲੱਕੜ ਦੇ ਕੀਲੇ ਆਪਸ ਵਿੱਚ ਛੇ ਕੁ ਫੁੱਟ ਦੀ ਦੂਰੀ 'ਤੇ ਗੱਡੇ ਜਾਂਦੇ ਸਨ।
ਅੱਡਾ ਬਣਾਉਣ ਲਈ ਧਰਤੀ ਵਿੱਚ ਦੋ ਲੱਕੜ ਦੇ ਕੀਲੇ ਆਪਸ ਵਿੱਚ ਛੇ ਕੁ ਫੁੱਟ ਦੀ ਦੂਰੀ 'ਤੇ ਗੱਡੇ ਜਾਂਦੇ ਸਨ।
ਦੋ ਕੀਲੇ ਇਹਨਾਂ ਕੀਲਿਆਂ ਦੇ ਸਾਹਮਣੇ ਨੌਂ ਕੁ ਫੁੱਟ ਦੀ ਦੂਰੀ 'ਤੇ ਗੱਡੇ ਜਾਂਦੇ ਸਨ।
ਦੋ ਕੀਲੇ ਇਹਨਾਂ ਕੀਲਿਆਂ ਦੇ ਸਾਹਮਣੇ ਨੌਂ ਕੁ ਫੁੱਟ ਦੀ ਦੂਰੀ 'ਤੇ ਗੱਡੇ ਜਾਂਦੇ ਸਨ।
ਛੇ ਕੁ ਫੁੱਟ ਦੀ ਦੂਰੀ 'ਤੇ ਗੱਡੇ ਕੀਲਿਆਂ ਨਾਲ ਦੋ ਲੱਕੜਾਂ ਰੱਸੀਆਂ ਬੰਨ੍ਹੀਆਂ ਜਾਂਦੀਆਂ ਸਨ।
ਛੇ ਕੁ ਫੁੱਟ ਦੀ ਦੂਰੀ 'ਤੇ ਗੱਡੇ ਕੀਲਿਆਂ ਨਾਲ ਦੋ ਲੱਕੜਾਂ ਰੱਸੀਆਂ ਬੰਨ੍ਹੀਆਂ ਜਾਂਦੀਆਂ ਸਨ।
ਇਹਨਾਂ ਲੱਕੜਾਂ ਉੱਪਰ ਪੁਰਾਣਾ ਕੱਪੜਾ ਵਲੇਟਿਆ ਜਾਂਦਾ ਸੀ।
ਇਹਨਾਂ ਲੱਕੜਾਂ ਉੱਪਰ ਪੁਰਾਣਾ ਕੱਪੜਾ ਵਲੇਟਿਆ ਜਾਂਦਾ ਸੀ।
ਕੱਪੜਾ ਇਸ ਕਰਕੇ ਵਲੇਟਦੇ ਸਨ ਤਾਂ ਜੋ ਤਾਣੇ ਦੇ ਧਾਗੇ ਘਸ-ਘਸ ਕੇ ਨਾ ਟੁੱਟਣ।
ਕੱਪੜਾ ਇਸ ਕਰਕੇ ਵਲੇਟਦੇ ਸਨ ਤਾਂ ਜੋ ਤਾਣੇ ਦੇ ਧਾਗੇ ਘਸ-ਘਸ ਕੇ ਨਾ ਟੁੱਟਣ।
ਬਸ ਇਹ ਹੀ ਦਰੀਆਂ ਬੁਣਨ ਦਾ ਅੱਡਾ ਹੁੰਦਾ ਸੀ, ਜਿਸ ਉੱਪਰ ਹੀ ਦਰੀ ਦਾ ਤਾਣਾ ਤਣ ਕੇ ਦਰੀ ਬੁਣੀ ਜਾਂਦੀ ਸੀ।
ਬਸ ਇਹ ਹੀ ਦਰੀਆਂ ਬੁਣਨ ਦਾ ਅੱਡਾ ਹੁੰਦਾ ਸੀ, ਜਿਸ ਉੱਪਰ ਹੀ ਦਰੀ ਦਾ ਤਾਣਾ ਤਣ ਕੇ ਦਰੀ ਬੁਣੀ ਜਾਂਦੀ ਸੀ।
ਫਿਰ ਧਰਤੀ ਵਿੱਚ ਕੀਲੇ ਗੱਡ ਕੇ ਬਣਾਏ ਜਾਂਦੇ ਅੱਡੇ ਦੀ ਥਾਂ ਲੱਕੜ ਦੇ ਚੱਕਵੇਂ ਅੱਡੇ ਬਣਾਏ ਜਾਣ ਲੱਗੇ।
ਫਿਰ ਧਰਤੀ ਵਿੱਚ ਕੀਲੇ ਗੱਡ ਕੇ ਬਣਾਏ ਜਾਂਦੇ ਅੱਡੇ ਦੀ ਥਾਂ ਲੱਕੜ ਦੇ ਚੱਕਵੇਂ ਅੱਡੇ ਬਣਾਏ ਜਾਣ ਲੱਗੇ।
ਚੱਕਵੇਂ ਅੱਡੇ ਇੱਕ ਕਿਸਮ ਦੇ ਮੰਜੇ ਦੇ ਬੜੇ ਫਰੇਮ ਹੀ ਹੁੰਦੇ ਸਨ।
ਚੱਕਵੇਂ ਅੱਡੇ ਇੱਕ ਕਿਸਮ ਦੇ ਮੰਜੇ ਦੇ ਬੜੇ ਫਰੇਮ ਹੀ ਹੁੰਦੇ ਸਨ।
ਇਹਨਾਂ ਦੀ ਲੰਬਾਈ ਚੌੜਾਈ ਮੰਜੇ ਨਾਲੋਂ ਜ਼ਿਆਦਾ ਹੁੰਦੀ ਸੀ।
ਇਹਨਾਂ ਦੀ ਲੰਬਾਈ ਚੌੜਾਈ ਮੰਜੇ ਨਾਲੋਂ ਜ਼ਿਆਦਾ ਹੁੰਦੀ ਸੀ।
ਹੁਣ ਤਾਂ ਚੱਕਵੇਂ ਅੱਡੇ ਲੋਹੇ ਦੀਆਂ ਪਾਈਪਾਂ ਦੇ ਬਣਨ ਲੱਗ ਪਏ ਹਨ।
ਹੁਣ ਤਾਂ ਚੱਕਵੇਂ ਅੱਡੇ ਲੋਹੇ ਦੀਆਂ ਪਾਈਪਾਂ ਦੇ ਬਣਨ ਲੱਗ ਪਏ ਹਨ।
ਪਰ ਹੁਣ ਦਰੀਆਂ ਬੁਣਨ ਦਾ ਆਵਾਜ਼ ਰਿਵਾਜ ਦਿਨੋਂ ਦਿਨ ਘੱਟ ਰਿਹਾ ਹੈ।
ਪਰ ਹੁਣ ਦਰੀਆਂ ਬੁਣਨ ਦਾ ਰਿਵਾਜ ਦਿਨੋਂ ਦਿਨ ਘੱਟ ਰਿਹਾ ਹੈ।
ਸੋ ਧੰਨਵਾਦ ਜੀ।
ਸੋ ਧੰਨ।